ਬਾਲੀਵੁੱਡ ਦੇ ਦਿਲਦਾਰ ਅਭਿਨੇਤਾ akshaykumar ਨੇ ਪੰਜਾਬ ਵਿੱਚ ਆਈ ਭਿਆਨਕ ਬਾੜ੍ਹ ਦੇ ਕਾਰਨ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਲੋਕਾਂ ਲਈ 5 ਕਰੋੜ ਦੀ ਰਾਹਤ ਦਿੱਤੀ ਹੈ। ਉਹਨਾਂ ਨੇ ਇਸ ਯੋਗਦਾਨ ਨੂੰ ਦਾਨ ਦਾ ਨਾ ਆਖ ਕੇ ਆਪਣੀ ਸੇਵਾ ਕਹਿਣਾ ਆਪਣੀ ਭਾਵਨਾਤਮਕ ਜ਼ਿੰਮੇਵਾਰੀ ਦਰਸਾਉਂਦਾ ਹੈ। ਦੂਜੇ ਪਾਸੇ ਪੰਜਾਬੀ ਸੁਰਾਂ ਦਾ
ਵੀ ਸਾਡਾ ਅਸੀਂ ਇੱਕ ਬਜਟ ਰੱਖਿਆ ਵੀ 5 ਕਰੋੜ ਰੁਪਈਆ, 5 ਕਰੋੜ ਤੱਕ ਅਸੀਂ ਸੇਵਾ ਕਰਾਂਗੇ। ਤੇ
ਸਿਤਾਰਾ Mankirt ਔਲਖ ਨੇ ਵੀ ਬਹੁਤ ਹੀ ਵੱਡਾ ਯੋਗਦਾਨ ਪਾਇਆ। ਉਹਨਾਂ ਨੇ 5 ਕਰੋੜ ਦੇ ਨਾਲ-ਨਾਲ 100 ਟਰੈਕਟਰ ਰਾਹਤ ਕੰਮ ਲਈ ਦਿੱਤੇ ਨੇ ਤੇ ਖੁਦ ਮੈਦਾਨ 'ਚ ਜਾ ਕੇ ਲੋਕਾਂ ਨਾਲ ਖੜ੍ਹ ਰਹੇ ਨੇ। Mankirt ਨੇ ਕਿਹਾ, ਪੰਜਾਬ ਤੇ ਇੱਥੇ ਲੋਕ ਮੇਰੇ ਪਰਿਵਾਰ ਵਾਂਗ ਹਨ, ਇਹ ਸਭ ਮੇਰਾ ਫਰਜ਼ ਹੈ। ਇਹ ਦੋਨੋਂ ਜ਼ਿੰਮੇਵਾਰ ਕਦਮ ਸੱਚਮੁੱਚ ਪਿਆਰ ਤੇ ਸੇਵਾ ਦੀ ਉਹਦੀ ਨਿਸ਼ਾਨੀ ਹੈ। ਬੁਰੀ ਘੜੀ ਵਿੱਚ ਆਪਣੀ ਜ਼ਮੀਨ ਨਾਲ ਖੜ੍ਹੇ ਰਹਿਣ ਦਾ ਸੱਚਾ ਸੁੱਚਾ ਰੂਪ ਹੈ। ਉਹ ਜ਼ਿਲ੍ਹਾ ਗੁਰਦਾਸਪੁਰ ਦੇ ਧਾਰੀਵਾਲ ਕਸਬੇ ਵਿੱਚ ਸਥਾਪਿਤ ਰਾਹਤ ਕੈਂਪ ਵਿੱਚ ਪਹੁੰਚੇ। ਉਹਨਾਂ ਨੇ ਐਲਾਨ ਕੀਤਾ ਕਿ ਉਹਨਾਂ ਦੀ ਟੀਮ ਹੜ੍ਹ ਪੀੜਤਾਂ ਲਈ 5 ਕਰੋੜ ਰੁਪਏ ਖਰਚੇਗੀ। ਉਹਨਾਂ ਦੱਸਿਆ ਕਿ ਖਾਲਸਾ ਏਡ ਟੀਮ ਨਾਲ ਸੰਪਰਕ
ਘਰ ਬਣਾ ਕੇ ਦੇਵਾਂਗੇ, ਜਿਹਦੇ ਵਿੱਚ 2 ਕਮਰੇ, ਇੱਕ ਵਾਸ਼ਰੂਮ ਤੇ ਇੱਕ ਕਿਚਨ, ਜਿਵੇਂ ਹਨਾ ਜਿਹੜੇ ਵੀ ਲੋੜਵੰਦ ਜਿਨ੍ਹਾਂ ਦੇ ਘਰ ਟੁੱਟੇ ਆ, ਜਿਹੜੇ ਘਰੋਂ ਬੇਘਰ ਹੋਏ ਆ, ਸੋ 5 ਕਰੋੜ ਦੀ ਸੇਵਾ।
ਉਹਨਾਂ ਕਿਹਾ ਕਿ ਜਿਨ੍ਹਾਂ ਕਿਸਾਨਾਂ ਦੇ ਟਰੈਕਟਰ ਹੜ੍ਹਾਂ ਕਾਰਨ ਖਰਾਬ ਹੋ ਜਾਂਦੇ ਹਨ, ਉਹਨਾਂ ਦੀ ਮੁਰੰਮਤ ਉਹਨਾਂ ਦੇ ਸਾਥੀਆਂ ਦੀ ਮਦਦ ਨਾਲ ਮੁਫ਼ਤ ਕੀਤੀ ਜਾਵੇਗੀ।